ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ ਇਹ ਮੇਰੇ ਪਿੰਡ ਦੀ ਹੈ। ਕਮਾਲੂ ਸਾਡਾ ਪਿੰਡ ਹੈ, ਤਹਿਸੀਲ ਤਲਵੰਡੀ ਸਾਬੋ ਅਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਨੇੜੇ ਪਿੰਡ ਜੱਜਲ, ਲਾਲਿਆਣਾ ਤੇ ਬੰਗੀਆਂ ਰਹਿ ਜਾਂਦੀਆਂ ਤੇ ਤਲਵੰਡੀ ਸਾਬੋ ਸਾਨੂੰ 9-10 ਕਿਲੋਮੀਟਰ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਫਾਰਮ 60 ਟਰੈਕਟਰ ਦਿਖਾਉਣਾ ਹੈਗਾ। ਮਾਡਲ ਇਹ 2006 ਹੈਗਾ, ਹਰਿਆਣਾ ਦਾ ਨੰਬਰ ਹੈਗਾ ਤੇ ਟਾਇਰਾਂ ਦੀ ਕੰਡੀਸ਼ਨ ਮੈਂ ਤੁਹਾਨੂੰ ਦੱਸ ਦਣਾ। ਟਾਇਰ ਇਹਦੇ ਤਕਰੀਬਨ 70 ਕੇ ਪੈਸੇ ਹੈ ਤੇ ਜੇਕੇ ਦੇ ਟਾਇਰ ਹੈ ਇਹ। ਟਰੈਕਟਰ ਨੂੰ ਸਾਫ਼ ਪਿਆ ਤੇ ਮਗਰਾੜ ਇਹਦੇ ਰੰਗ ਹੋਏ ਵੇ ਹੈ। ਬਾਕੀ ਜਦੋਂ ਤੁਸੀਂ ਆਓਗੇ, ਦੇਖੋਗੇ, ਤੁਹਾਨੂੰ ਪਤਾ ਲੱਗ ਜਾਣਾ। ਇੰਜਨ ਗੇਅਰ ਦਾ ਵੀਰ ਕਹਿੰਦਾ ਓਕੇ ਹੈਗਾ। ਤੁਹਾਨੂੰ ਮੈਂ ਕੋਲੋਂ ਨਾ ਸਮਾਰ ਕੇ ਦਿਖਾ ਦੇਣਾ, ਕਈ ਵਾਰੀ ਫਿਰ ਭਕਾਈ ਨਹੀਂ ਹੁੰਦੀ ਆ। ਮਗਰਾੜ ਆ ਜਿਹੜੇ ਇਹ ਦੁਬਾਰੇ ਰੰਗ ਹੋਏ ਵੇ ਹੈਗੇ। ਟਾਇਰ ਦੂਸਰੇ ਸਾਈਡ ਵਾਲਾ ਵੀ ਦੇਖ ਲਓ ਤੁਸੀਂ। ਜਿਹਦੇ ਸ਼ੋਅ ਚੱਕੀ ਇਹਦੀ। ਆਹ ਅਗਲੇ ਪਾਸਿਓਂ ਇਹਦੀ ਲੁੱਕ ਦੇਖ ਲਓ। ਮੁੱਲ ਇਹਦਾ 2,60,000 ਰੁਪਈਆ ਹੈ। ਸੋ ਜਿਸ ਭਰਾ ਨੂੰ ਲੋੜ ਹੋਈ ਦੋਸਤੋ ਫਾਰਮ 60 ਦੀ, ਉਹ ਵੀਰ ਨਾਲ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ ਹੈ। ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।